ਵੇਰਕਾ ਡੈਰੀ ਕ੍ਰਾਂਤੀਕਾਰੀ ਯੂਨੀਅਨ ਗੁਰਦਾਸਪੁਰ ਪੰਜਾਬ ਗੁਰਦਾਸਪੁਰ ਵੱਲੋਂ ਅੱਜ ਅਸੀਂ ਜਿਹੜੇ ਬੜੀ ਦੁੱਖ ਦੀ ਘੜੀ ਦੇ ਵਿੱਚ ਅੱਜ ਅਸੀਂ ਮਿਲਕ ਪਲਾਟ ਗੁਰਦਾਸਪੁਰ ਦੇ ਬੂਏ ਗਾੜੀ ਖਲੋਤੇ ਆ ਜਿੱਥੇ ਕੱਲ ਫੈਸਲਾ ਹੋਇਆ ਸੀ ਕੱਲ ਸਾਡਾ ਇੱਥੇ ਆਪਣੀ ਜਥੇਬੰਦੀ ਦਾ ਪੂਰੇ ਸਕੱਤਰ ਯੂਨੀਅਨ ਦਾ ਧਰਨਾ ਸੀ ਜਿਹੜੀਆਂ ਚਾਰ ਮੰਗਾਂ ਨੂੰ ਲੈ ਕੇ ਅਸੀਂ ਧਰਨਾ ਕੱਲ ਧਰਨਾ ਦੇਣਾ ਸੀ ਜਿਹੜਾ ਧਰਨਾ ਕੱਲ ਸਾਡਾ ਚੁਕਵਾਇਆ ਗਿਆ ਫੈਸਲਾ ਕਰਕੇ ਉਹ ਧਰਨੇ ਦੀਆਂ ਮੰਗਾਂ ਸਨ ਕਿ ਇੱਕ ਤੇ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਇਹ ਹੜ ਬੜਾ ਵੱਡਾ ਜਿਹੜਾ ਨੁਕਸਾਨ ਕਰ ਗਿਆ ਪੂਰਾ ਇਲਾਕਾ ਤਬਾਹ ਹੋ ਗਿਆ ਜਿਹਦੇ ਚ ਬਰਦਾਸਪੁਰ ਵੱਡੇ ਪੱਧਰ ਤੇ ਤਬਾਹ ਹੋ ਗਿਆ ਵਾ ਤੇ ਪੰਜਾਬ ਹੜ ਦੀ ਮਾਰ ਹੇਠ ਆਉਣ ਕਰਕੇ ਤੇ ਕਿਸਾਨਾਂ ਦੀ ਵੇਖੋ ਜੀ ਪੁਤਾਰਗੀ ਝੋਨੇ ਦੀ ਫਸਲ ਪਾਲੀ ਜਿਹੜੀ ਤਬਾਹ ਹੋ ਗਈ ਤੇ ਉਸ ਤੋਂ ਬਾਅਦ ਕਈ ਦਿਧਾਰੂ ਪਸ਼ੂ ਰੁੜ ਗਏ ਚਾਰਾ ਰੁੜ ਗਿਆ ਸੁੱਕਾ ਰੁੜ ਗਿਆ ਤੂੜੀ ਤੰਦ ਸਾਰਾ ਕੁਝ ਰੁੜ ਗਿਆ ਘਰ ਰੁੜ ਗਏ ਪਰ ਲੋਕਾਂ ਨੇ ਲੋਕਾਂ ਦੀ ਮਦਦ ਕੀਤੀ ਸਰਕਾਰ ਨੇ ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ ਉਸ ਤੋਂ ਬਾਅਦ ਸਰਕਾਰਾਂ ਨੇ 21 12 ਤੋਂ 2 ਰੁਪਏ ਪ੍ਰਤੀ ਲੀਟਰ ਦਾ ਰੇਟ ਘਟਾ ਕੇ ਵੇਰਕੇ ਨੇ ਲੋਕਾਂ ਦਾ ਲੱਕ ਤੋੜਤਾ ਪੰਜਾਬ ਦਾ ਇਹ ਸਾਡੀ ਇੱਕ ਮੰਗ ਸੀ ਦੂਸਰੀ ਮੰਗ ਸੀ ਕਿ ਸਾਡੇ ਗੁਰਦਾਸਪੁਰ ਮਿਲਕ ਪਲਾਂਟ ਦਾ ਜਿਹੜਾ ਖਰੀਦ ਰੇਟ ਦੁੱਧ ਆ ਉਹ ਪੂਰੇ ਪੰਜਾਬ ਦੇ ਪਲਾਂਟਾਂ ਨਾਲੋਂ ਘਟਿਆ ਜਿਹਦੀ ਸਾਡੇ ਲੰਮੇ ਸਮੇਂ ਤੋਂ ਕਿਸਾਨ ਦੁੱਧ ਦਪਾਤਕ ਜੜੀ ਆ ਉਹ ਦੁੱਖ ਹੰਡਾਰੇ ਨੇ ਜਿਹੜੀ ਅਸੀਂ ਕੱਲ ਗੱਲ ਜਿੱਤੇ ਇੱਥੇ ਬਹਿ ਕੇ ਕੀਤੀ ਤੀਸਰੀ ਸਾਡੀ ਵੱਡੀ ਮੰਗ ਸੀ ਕਿ ਜਿਹੜੀ ਪਿੰਡ ਕਲੇਰ ਕਲਾ ਦੇ ਆ ਸਾਰੇ ਕਿਸਾਨ ਖਲੋਤੇ ਹੋਏ ਨੇ ਇੱਕ ਵਾਰ ਤੋਂ ਬਾਅਦ ਇਹ ਸਾਡੀ ਮੰਗ ਸੀ ਚੌਥੀ ਮੰਗ ਸੀ ਸਾਡੀ ਕਿ ਮਿਲਕ ਪਲਾਂਟ ਗੁਰਦਾਸਪੁਰ ਦੇ ਜੀਐਮ ਦਾ ਰਵਈਆ ਬਹੁਤ ਗਲਤ ਆ ਉਹ ਲੋਕਾਂ ਪੱਖੀ ਨਹੀਂਗਾ ਲੋਕਾਂ ਪੱਖੀ ਇਨਾ ਕਿ ਉਹ ਸਰਕਾਰ ਪੱਖੀ ਰਵਈਆ ਵਾ ਜਦੋਂ ਵੀ ਅਸੀਂ ਆਪਣੀ ਜਥੇਬੰਦੀ ਉਹਨੂੰ ਮਿਲਣ ਆਏ ਆ ਜਾਂ ਸਕੱਤਰ ਭਰਾ ਮਿਲਣ ਆਉਂਦੇ ਆ ਦੁੱਧਿਤ ਪਾਲਕ ਮਿਲਣ ਆਉਂਦੇ ਆ ਤੇ ਰਵਈਆ ਬਹੁਤ ਗਲਤ ਹੁੰਦਾ ਵਾ ਇਹਨਾਂ ਗੱਲਾਂ ਨੂੰ ਗੱਲ ਲੈ ਕੇ ਸਾਡਾ ਇੱਥੇ ਧਰਨਾ ਅਸੀਂ ਕੱਲ 26 12 2025 ਨੂੰ ਤੇ ਭਰਾਓ ਅਸੀਂ ਧਰਨਾ ਲਾਵਣਾ ਜਦੋਂ ਇੱਥੇ ਬੈਠੇ ਆ ਜੀਐਮ ਸਾਹਿਬ ਖੁਦ ਗੇਟ ਤੇ ਆ ਕੇ ਇਹ ਗੱਲ ਕਹਿੰਦੇ ਆ ਕਿ ਆਪਣੇ ਮਿਲਕ ਪਲਾਂਟ ਮੁਹਾਲੀ ਦੇ ਉਤੋਂ ਹੈੱਡ ਆਫਿਸ ਦੇ ਵਿੱਚੋਂ ਟੀਮ ਆਈ ਹੋਈ ਆ ਪ੍ਰਸ਼ਾਸਨ ਜਿਹੜਾ ਨਾਲ ਬੈਠੇਗਾ ਅਸੀਂ ਨਾਲ ਬੈੰਨੇ ਆ ਇਥੋਂ ਤੱਕ ਕਿ ਮੈਨੇਜਮੈਂਟ ਕਮੇਟੀ ਜਿਹੜੀ ਆ ਡਾਇਰੈਕਟਰ ਸਮੇਤ ਨਾਲ ਬੈੰਦੇ ਆ ਸਾਡੇ ਨਾਲ ਇੱਕ ਵਾਰ ਗੱਲਬਾਤ ਕਰੋ ਅਸੀਂ ਗੱਲਬਾਤ ਕੀਤੀ ਗੱਲਬਾਤ ਤੇ ਸਾਡੀਆਂ ਸਾਰੀਆਂ ਮੰਗਾਂ ਤੇ ਮੋਹਰ ਲਾਈ ਗਈ ਜਿਹਦੇ ਵਿੱਚ ਪਿੰਦ ਕਲੀਅਰ ਕਰਾਉਣੀ ਅੱਜ ਗੱਲ ਤੇ ਅਸੀਂ ਖਲੋਤੇ ਆ ਪਿੰਦ ਕਲੀਅਰ ਕਲਾਮ ਵਾਲੀ ਗੱਲ ਤੇ ਪਹਿਲ ਦੇ ਆਧਾਰ ਤੇ ਗੱਲ ਕੀਤੀ ਗਈ ਤੇ ਇਹ ਗੱਲ ਕਿਹਾ ਗਿਆ ਕਿ ਕੱਲ ਤੋਂ ਸਵੇਰ ਤੋਂ ਹੀ ਉਹ ਬੀ ਐਮ ਸੀ ਚਾਲੂ ਕੀਤੀ ਜਾਊਗੀ ਤੁਸੀਂ ਦੁੱਧ ਖਰੀਦੋ ਪਿੰਡ ਦੇ ਵਿੱਚੋਂ ਤੇ ਅਸੀਂ ਭਰਾਓ ਦੁੱਧ ਖਰੀਦਿਆ ਆਓ ਦੁੱਧ ਖਰੀਦ ਕੇ ਮਿਲਕ ਪਲਾਂਟ ਗੁਰਦਾਸਪੁਰ ਦੇ ਜੀ ਐਮ ਨੂੰ ਫੋਨ ਕੀਤਾ ਕਿ ਟੈਂਕਰ ਭੇਜੋ ਦੁੱਧ ਅਸੀਂ ਇਕੱਠਾ ਕੀਤਾ ਵਾ ਪਿੰਡ ਦੇ ਵਿੱਚੋਂ ਕਿਲੋ ਕਿਲੋ ਦੋ ਦੋ ਕਿਲੋ ਕਿਸਾਨਾਂ ਦਾ ਦੁੱਧ ਇਕੱਠਾ ਕੀਤਾ ਵਾ ਭਰਾਓ ਜੀ ਐਮ ਦਾ ਸਾਫ਼ ਜਵਾਬ ਸੀ ਕਿ ਟੈਂਕਰ ਤੁਹਾਡੇ ਨਹੀਂ ਆਊਗਾ ਇਸ ਰੋਸ ਨੂੰ ਲੈ ਕੇ ਅਸੀਂ ਅੱਜ ਆਪਣਾ ਦੁੱਧ ਇਕੱਠਾ ਕੀਤਾ ਹੋਇਆ ਦੁੱਧ ਜੜਾ ਵਾ ਮਿਲਕ ਪਲਾਂਟ ਗੁਰਦਾਸਪੁਰ ਗਾੜੀ ਲੈ ਕੇ ਆਏ ਆ ਕਿ ਸਾਡਾ ਦੁੱਧ ਲਾਓ ਪਰ ਜੀ ਆਮ ਦੁੱਧ ਲੈਣ ਦੀ ਬਜਾਏ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਨਾਲ ਧੱਕਾ ਮੁਕੀ ਕਰਨ ਦੀ ਜੁਰਤ ਵਿਖਾਈ ਉਹਨਾਂ ਨੇ ਤੇ ਆਪਣੀ ਸਾਡੇ ਨਾਲ ਧੱਕੇ ਨਾਲ ਜਿਹੜਾ ਸਾਨੂੰ ਉਥੋਂ ਪਰਾ ਕੀਤਾ ਗਿਆ ਗੇਟ ਤੋਂ ਅਸੀਂ ਇਸ ਰੋਸ ਦੇ ਵਿੱਚ ਆਣ ਕੇ ਇਹ ਜਿਹੜਾ ਦੁੱਧ ਇੱਥੇ ਰੋੜ ਕੇ ਚੱਲੇ ਆਂ ਤੇ ਆਪਣੀਆਂ ਕਿਸਾਨ ਮਜ਼ਦੂਰ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨੂੰ ਬੇਨਤੀ ਕਰਦੇ ਆਂ ਕਿ ਇੱਕ ਬੰਨੇ ਪੰਜਾਬ ਦਾ ਮੁੱਖ ਮੰਤਰੀ ਇਹ ਖੇਖਣ ਕਰ ਰਿਹਾ ਵਾ ਕਿ ਘਰ ਘਰ ਸੋਸਾਇਟੀਆਂ ਪਿੰਡ ਪਿੰਡ ਸੋਸਾਇਟੀਆਂ ਚਲਾ ਕੇ ਰੋਕਾਂ ਨੂੰ ਰੁਜ਼ਗਾਰ ਦਵੋ ਤੇ ਤਗੜੇ ਹੋ ਗਏ ਰਜਗਾਰ ਲਾਓ ਆਪਾਂ ਕਾਪਰਟ ਦਾਰੇ ਨੂੰ ਵੱਡੇ ਪੱਦਰ ਤੇ ਚਲਾਉਣਾ ਵਾ ਦੂਸਰੇ ਬੰਨੇ ਸੁਸਾਇਟੀਆਂ ਜਿਹੜੀਆਂ ਚਲਾ ਰੀਆਂ ਆਈਆਂ ਨੇ 10-15 ਸਾਲ ਤੋਂ ਸੁਸਾਇਟੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਬੰਦ ਕਰਕੇ ਅੱਜ ਕਿਸਾਨਾਂ ਦਾ ਹਾਲ ਕੀਤਾ ਜਾ ਰਿਹਾ ਵਾ ਇਸ ਕਰਕੇ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਕੋਟ ਕੋਟ ਧੰਨਵਾਦ ਕਰਦੇ ਆ ਮੇਰਾ ਨਾਮ ਬਚਿੱਤਰ ਸਿੰਘ ਮੀਰਕਾ ਡੇਰੀ ਕ੍ਰਾਂਤੀਕਾਰੀ ਯੂਨੀਅਨ ਜਰਨਲ ਸਕਤਰ ਜ਼ਿਲ੍ਹਾ ਗਰਦਾਸਪੁਰ ਵੱਲੋਂ ਮੈਂ ਗੱਲ ਕਰ ਰਿਹਾ ਆ ਅੱਜ ਜਿਹੜਾ ਇੱਥੇ ਸਾਡਾ ਦੁੱਧ ਰੋੜਨ ਦਾ ਮੁਖ ਕਰਨੇ ਆ ਕਿ ਸਾਡੀ ਕਲੇਰ ਕਲਾਂ ਦੀ ਜਿਹੜੀ ਬੀ ਐਮ ਸੀ ਜਿਹੜੀ ਸੁਸਾਇਟੀ ਆ ਸਾਡੀ ਇਹ ਪਿਛਲੇ 2 ਸਾਲ ਤੋਂ ਜਿਹੜੀ 86 ਪੇੜ ਚੜੀ ਹੋਈ ਆ ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ ਇਹ ਵਿਰੋਧੀ ਧਿਰ ਜਦੋਂ ਹਾਰਿਆ ਤੇ ਉਹਨਾਂ ਨੇ ਇਹ ਸੁਸਾਇਟੀ ਜਿਹੜੀ ਆ ਬੰਦ ਕੀਤੀ ਹੋਈ ਆ 2 ਸਾਲ ਤੋਂ ਸੁਸਾਇਟੀ ਦੀ ਜਿਹੜੀ ਪੂਰੀ ਸਭਾ ਆ ਜਿਹੜੀ ਉਥੋਂ ਦੀ ਮੈਨੇਜਮੈਂਟ ਆ ਉਹ ੱਟਕੇ ਖਾ ਰਹੀ ਆ ਤੇ ਪਲਾਨ ਦੇ ਹਾੜੇ ਕੱਢ ਰਹੀ ਆ ਕਿ ਸਾਡੀ ਜਿਹੜੀ ਆ ਪਿੰਡ ਦੀ ਸੁਸਾਇਟੀ ਜਿਹੜੀ ਆ ਚਾਲੂ ਕੀਤੀ ਜਾਵੇ ਕਿ ਪੰਜਾਬ ਦੇ ਜਿਹੜੇ ਸਾਡੇ ਪਿੰਡ ਦੇ ਕਿਸਾਨ ਨੇ ਦੁੱਧ ਪਾੜ ਕੇ ਆ ਉਹਨਾਂ ਦਾ ਜਿਹੜਾ ਦੁੱਧ ਖੱਜਲ ਖਵਾਰ ਹੋ ਰਿਹਾ ਆ ਇਸ ਕਰਕੇ ਕੱਲ ਜਿਹੜਾ ਸਾਡਾ ਫੈਸਲਾ ਇੱਥੇ ਪੂਰੀ ਮੈਨੇਜਮੈਂਟ ਦੇ ਨਾਲ ਹੈੱਡ ਆਫਿਸ ਦੇ ਨਾਲ ਇਥੋਂ ਦੇ ਜੀਐਮ ਸਾਹਿਬ ਤੇ ਪ੍ਰਸ਼ਾਸਨ ਦੇ ਨਾਲ ਜਿਹੜਾ ਗਰਦਾਸਪੁਰ ਦਾ ਪ੍ਰਸ਼ਾਸਨ ਆ ਉਹਦੀ ਮੌਜੂਦਗੀ 'ਚ ਇਹ ਫੈਸਲਾ ਹੋਇਆ ਸੀਗਾ ਕਿ ਜਿਹੜੀਆਂ ਰੇਟ ਨੂੰ ਲੈ ਕੇ ਮੰਗਾ ਆ ਉਹਦੇ ਨਾਲ ਹੀ ਜਿਹੜੀ ਕਲੀਅਰ ਕਲਾਂ ਦੀ ਜਿਹੜੀ ਮੰਗਿਆ ਜਿਹੜੀ ਬੀਐਮਸੀ ਆ ਉਹ ਅੱਜ ਜਿਹੜੀ ਆ 27 12 2025 ਨੂੰ ਚਾਲੂ ਕੀਤੀ ਜਾਊਗੀ ਇਹਨਾਂ ਨੇ ਦੁੱਧ ਇਕੱਠਾ ਕੀਤਾ ਉਹ ਸਵੇਰੇ ਪਰ ਜਿਹੜਾ ਆ ਜੀਐਮ ਸਾਹਿਬ ਨੇ ਉੱਥੇ ਟੈਂਕਰ ਭੇਜਣ ਤੋਂ ਸਾਫ਼ ਇਨਕਾਰ ਕਰ ਦਿੱਤਾ ਇਸ ਰੋਜ਼ ਵਜੋਂ ਅੱਜ ਇੱਥੇ ਉਹ ਦੁੱਧ ਇਕੱਠਾ ਕੀਤਾ ਹੋਇਆ ਇੱਥੇ ਰੋੜਿਆ ਆ ਤੇ ਸੋਮਵਾਰ ਨੂੰ ਅਸੀਂ ਵੱਡੇ ਪੱਧਰ ਤੇ 29 ਤਰੀਕ ਨੂੰ ਇੱਥੇ ਆਣ ਕੇ ਵੱਡਾ ਪ੍ਰੋਟੈਸਟ ਕਰਾਂਗੇ ਇਹ ਜਿਹੜੀ ਬੀਐਮਸੀ ਸਾਡੀ ਛਾਸੀ ਪੇੜ ਚੜੀ ਹੋਈ ਆ ਇਹਨੂੰ ਹਰ ਹਾਲਤ ਦੇ ਵਿੱਚ ਅਸੀਂ ਬਹਾਲ ਕਰਾਵਾਂਗੇ ਤੇ ਚਾਲੂ ਕਰਾਵਾਂਗੇ ਇਸ ਕਰਕੇ ਅਸੀਂ ਸਾਰੇ ਹੀ ਪੰਜਾਬ ਦੇ ਦੁੱਧ ਉਤਪਾਦਕ ਕਿਸਾਨ ਵੀਰਾਂ ਤੇ ਕਿਸਾਨ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੇ ਆ ਕਿ ਅਸੀਂ ਪਹਿਲਾਂ ਹੀ ਫੜਦੀ ਮਾੜੇ ਰਹਾਏ ਹੋਏ ਆ ਤੇ ਇਸੇ ਤਰ੍ਹਾਂ ਦੇਖੋ ਪੰਜਾਬ ਦੇ ਕਿਸਾਨਾਂ ਦਾ ਕਿੱਦਾਂ ਦੁੱਧ ਰੋਲਿਆ ਜਾ ਰਿਹਾ ਆ ਇਸ ਕਰਕੇ ਸੌਂਵਾਰ ਨੂੰ ਵੱਡੇ ਪੱਧਰ ਤੇ ਇੱਥੇ ਬੇਰ ਕਾਂਗਣਕ ਪਲਾਟ ਗੁਰਦਾਸਪੁਰ ਇਕੱਠੇ ਹੋ ਕੇ ਇਹ ਜਿਹੜੀ ਬੀਐਮਸੀ ਆ ਇਹਨੂੰ ਅਸੀਂ ਹਰ ਹਾਲ ਤੇ ਚਾਲੂ ਕਰਾਵਾਂਗੇ ਧੰਨਵਾਦ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ